ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits collections ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਜ਼ਿਆਦਾ ਸੋਹਣੀਆਂ, ਟਰੈਂਡੀ ਤੇ ਐਕਸਕਲੂਸਿਵ ਨੇ। ਪਹਿਲੀਆਂ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ handwork ਦੇ ਨਾਲ ਆਉਣਗੀਆਂ। ਟੌਪ ਜਿਹੜਾ ਹੈ ਸ਼ਰਟ ਦਾ ਫੈਬਰਿਕ ਢਾਈ ਮੀਟਰ ਦਾ ਮਸਲੀਨ ਪ੍ਰਿੰਟ ਨਾਲ, handwork ਨਾਲ ਆਏਗਾ। ਗਲੇ ਤੇ ਜਿਹੜਾ ਵਰਕ ਹੋਇਆ handwork ਹੈ। ਬਾਟਮ ਇਹਦੇ ਨਾਲ ਸਿਲਕ ਦਾ ਮਿਲੇਗਾ। ਦੁਪੱਟਾ ਜਿਹੜਾ ਹੈ ਫੈਂਸੀ ਦੁਪੱਟਾ ਬਹੁਤ ਪਿਆਰਾ, ਸਿਲਕ ਦਾ ਦੁਪੱਟਾ ਆਏਗਾ। ਰੇਟ ਇਹਨਾਂ ਦਾ ਇੱਕ ਹਜ਼ਾਰ ਸੱਤਰ ਰੁਪਏ ਆ। ਰੰਗ ਇਹਨਾਂ ਵਿੱਚ ਕਾਫੀ ਹੈਗੇ ਨੇ, ਤੀਹ ਤੋਂ ਪੈਂਤੀ ਰੰਗ ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਰੇਟ ਸਿਰਫ ਤੇ ਸਿਰਫ ਇੱਕ ਹਜ਼ਾਰ ਸੱਤਰ ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਬਾਟਮ ਇਹਨਾਂ ਦਾ ਜਿਹੜਾ ਉਹ ਪਲੇਨ ਆਏਗਾ, ਸ਼ਰਟ ਮਸਲੀਨ ਦੀ ਪ੍ਰਿੰਟਡ ਆਏਗੀ ਤੇ ਨਾਲ ਉਹਦੇ ਨੈਕ ਤੇ ਜਿਹੜਾ ਇਹ handwork ਹੋਇਆ ਹੈ। ਰੇਟ ਜਿਹੜਾ ਮੈਂ ਤੁਹਾਨੂੰ ਸਾਰਿਆਂ ਦੀ ਕੋਸ਼ਿਸ਼ ਕਰਾਂਗੀ ਕਿ ਇੱਥੇ ਦੱਸ ਦਿਆਂ, ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ six two three nine two four five seven five zero add ਕੀਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਹਾਨੂੰ ਜਾਂ ਕਨਫਿਊਜ਼ਨ ਹੈ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ। ਗਲੇ ਤੇ ਵਰਕ ਵਾਲੀਆਂ ਕਲੈਕਸ਼ਨ ਆਈਆਂ ਨੇ। ਰੰਗ ਇਹਨਾਂ ਵਿੱਚ ਚਾਰ ਪੰਜ ਹੀ ਆਏ ਨੇ, ਪਰ ਰੰਗ ਸਾਰੇ ਸੋਹਣੇ ਨੇ, ਡਾਰਕ ਟੋਨ ਵਿੱਚ ਕਲਰ ਆਏ ਨੇ। ਵਜਿੱਤਰਾ ਸਿਲਕ ਇਹਨਾਂ ਦਾ ਫੈਬਰਿਕ ਹੈ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚ ਦੋ ਤਿੰਨ ਰੰਗ ਆਏ ਨੇ, ਇੱਕ ਮਹਿੰਦੀ ਕਲਰ ਹੈ, ਇੱਕ ਰੈੱਡ ਟੋਨ ਵਿੱਚ ਹੈ ਤੇ ਇੱਕ ਪਰਪਲ ਟੋਨ ਵਿੱਚ ਹੈ। ਪੱਚੀ ਸੌ ਰੁਪਏ ਇਹਨਾਂ ਦਾ ਰੇਟ ਹੈ। ਬਨਾਰਸੀ ਸਿਲਕ ਵਿੱਚ ਇਹਦਾ ਸ਼ਰਟ ਦਾ ਫੈਬਰਿਕ ਆਏਗਾ, ਦੁਪੱਟਾ ਵੀ ਬਨਾਰਸੀ ਸਿਲਕ ਵਿੱਚ ਆਏਗਾ। ਇਹ ਜਿਹੜੇ ਨੇ ਇਹਨਾਂ ਦੇ ਥੋੜ੍ਹੇ ਸੂਟਾਂ 'ਤੇ ਸੇਲ ਲੱਗੀ ਹੈ, ਇਸ ਲਈ ਮੈਂ ਲੈ ਕੇ ਆਈ ਹਾਂ ਸਪੈਸ਼ਲ, ਕਿਉਂਕਿ ਇਹਨਾਂ ਦਾ ਪਹਿਲਾਂ ਰੇਟ ਜ਼ਿਆਦਾ ਸੀ, ਹੁਣ ਸਾਢੇ ਸੱਤ ਸੌ ਵਿੱਚ ਤੁਸੀਂ ਇਹ ਜਿਹੜੀਆਂ ਕਲੈਕਸ਼ਨਾਂ ਕੰਟੀਨਿਊ ਚੱਲ ਰਹੀਆਂ ਨੇ, ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ ਸਾਢੇ ਸੱਤ ਸੌ ਦੇ ਵਿੱਚ। ਕਾਟਨ ਦੀ ਸ਼ਰਟ ਹੈ ਡਿਜੀਟਲ ਪ੍ਰਿੰਟ ਨਾਲ ਤੇ ਆਰੀ ਮਿਰਰ ਵਰਕ ਹੋਇਆ। ਕਾਟਨ ਦਾ ਹੀ ਬਾਟਮ ਮਿਲੇਗਾ ਤੁਹਾਨੂੰ ਢਾਈ ਮੀਟਰ ਦਾ। ਦੁਪੱਟਾ ਜਿਹੜਾ ਹੈ ਉਹ ਕਾਟਨ ਸਿਲਕ ਵਿੱਚ ਆਏਗਾ ਤੇ ਨਾਲ ਤੁਸੀਂ ਦੇਖੋ ਵਰਕ ਬੜਾ ਪਿਆਰਾ ਹੋਇਆ ਹੈ। ਸੇਲ ਲੱਗੀ ਹੋਈ ਹੈ, ਇਸ ਤੋਂ ਵੱਧ ਕੇ ਰੇਟ ਹੋਰ ਦਾ ਘਟਣਾ ਨਹੀਂ ਹੈ, ਕਿਉਂਕਿ ਇਹ ਪਹਿਲਾਂ ਰੇਟ ਹਜ਼ਾਰ ਬਾਰਾਂ ਸੌ ਦੀ ਰੇਂਜ ਵਿੱਚ ਆਏ ਸੀ। ਸਾਢੇ ਸੱਤ ਸੌ ਵਿੱਚ ਤੁਸੀਂ ਇਹਨਾਂ ਸੂਟਾਂ ਨੂੰ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰੇ ਬਨਾਰਸੀ ਵਰਕ ਦੇ ਨਾਲ ਪਿਓਰ ਸਿਲਕ ਦੇ ਵਿੱਚ ਸਟੋਨ ਵਰਕ ਹੋਇਆ ਇਹਦੇ ਤੇ, ਦਾਮਨ ਤੇ ਜੈਕਟ ਜਿਹੜੀ ਹੈ ਤੇ ਨੈਕ ਤੇ ਵਰਕ ਹੈ। ਬਾਟਮ ਪਿਓਰ ਸਿਲਕ ਦਾ, pure jacket Banarasi fancy style ਦਾ ਤੁਹਾਨੂੰ ਦੁਪੱਟਾ ਮਿਲੇਗਾ। ਰੇਟ ਇਹਨਾਂ ਦਾ ਗਿਆਰਾਂ ਸੌ ਵੀਹ ਰੁਪਏ। ਰੰਗ ਚਾਰ ਪੰਜ ਹੈਗੇ ਨੇ, ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਜਿਵੇਂ ਕਿ ਹੁਣ ਵੈਡਿੰਗ ਸੀਜ਼ਨ ਆ ਰਿਹਾ ਹੈ, ਉਹਨਾਂ 'ਤੇ ਇਹਨਾਂ ਇਹੋ ਜਿਹੀਆਂ ਕਲੈਕਸ਼ਨਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਵਧੀਆ ਰਹਿੰਦੀਆਂ ਨੇ ਤੇ ਸਾਰੇ ਇਹਨਾਂ ਦੇ ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਸਤਾਈ ਸੌ ਦੇ ਵਿੱਚ ਬਹੁਤ ਹੀ ਜ਼ਿਆਦਾ ਓਰੀਜਨਲ ਟਿਸ਼ੂ ਦੇ ਵਿੱਚ ਸੂਟ ਆਏ ਨੇ ਇਹਨਾਂ ਦੇ। ਬਾਕੀ ਹੋਰ ਜਾਣਨੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for.